ਬੇਟਾ ਮੇਰਾ ਹਾਕੀ ਦਾ ਖਿਡਾਰੀ ਸੀਗਾ ਬਹੁਤ ਵਧੀਆ, ਤੇ ਇਹਨੇ ਜਾ ਕੇ ਧੱਕਾ ਧੁੱਕਾ ਮਾਰਿਆ ਬੇਟੇ ਨੂੰ, ਮਾੜਾ ਮੋਟਾ ਕਿਹਾ, ਉਹਨੇ ਲੱਫੜ ਮਾਰਿਆ। ਘਰ ਆ ਗਏ ਲਾਂਭਾ ਦੇਣ, ਮੈਂ ਆਪਦੇ ਬੇਟੇ ਦੋ ਥੱਪੜ ਹੀ ਮਾਰੇ ਉਹਨਾਂ ਕੋਲ ਖੜਾ ਕੇ ਵੀ ਇਹ ਗੱਲ ਆਪਾਂ ਨਿਬੇੜ ਦਈਏ ਇੱਥੇ ਹੀ। ਬੇਟਾ ਮੈਨੂੰ ਮੈਨੂੰ ਕਹਿੰਦਾ ਮੇਰਾ ਕਸੂਰ ਨਹੀਂ, ਮੈਂ ਮੈਨੂੰ ਪਤਾ ਤੇਰਾ ਕਸੂਰ ਨਹੀਂ, ਪਰ ਆਪਾਂ ਗੱਲ ਵਧਾਉਣੀ ਨਹੀਂ ਗੀ ਇਹ। ਕਾਫੀ ਟਾਈਮ ਬਾਅਦ ਇਹ ਆਉਂਦੇ ਆ ਪਿਓ ਪੁੱਤ। ਬੇਟਾ ਆਈਲੈਟਸ ਦਾ ਪੇਪਰ ਦੇ ਕੇ ਚੰਡੀਗੜ੍ਹ ਤੋਂ ਹੀ। ਸ਼ਾਮ ਨੂੰ ਪੰਜ ਵਜੇ ਤਾਂ ਆਈ ਆ, ਛੇ ਵਜੇ ਮੈਂ ਖੇਤੋਂ ਆਇਆ, ਜੋ ਗੇਟ ਖੜਕਿਆ, ਗੇਟ ਖੋਲ੍ਹਿਆ ਬੇਟੇ ਨੇ ਜਾ ਕੇ, ਮੈਂ ਪਿੱਛੇ ਸੀਗਾ ਤੇ ਬਸ ਉਹਦੇ ਫਾਦਰ ਨੇ ਮਾਰਿਆ ਰਿਵਾਲਵਰ ਦਾ ਫਾਇਰ। ਹੁਣ ਸਮੱਸਿਆ ਇਹ ਹੈ ਜੀ, ਉਹ ਪੱਕੀ ਜ਼ਮਾਨਤ ਤੇ ਆ ਗਏ। ਇਹ ਨਹੀਂ ਪਤਾ ਵੀ ਇਕੱਲਾ ਬੇਟਾ ਆਇਆ ਕਿ ਪਿਓ ਆਇਆ, ਉਹ ਨਹੀਂ ਪਤਾ, ਪਰ ਬੇਟਾ ਉਹਦਾ ਪਿੰਡ 'ਚ ਗੰਡਾਸਾ ਚੱਕ ਕੇ ਨਾਲ ਬੰਦੇ ਲੈ ਕੇ ਇੱਕ ਦੋ ਡੇਲੀ ਘੁੰਮਦਾ।
ਉਹ ਗੰਡਾਸਾ ਲੈ ਕੇ ਤੇ ਇਹਨਾਂ ਦੇ ਘਰ ਦੇ ਸਾਹਮਣੇ ਦੇ ਜਿਹੜੇ ਹੈਗਾ ਗੇੜੇ ਕੱਢ ਰਿਹਾ ਹੈਗਾ। ਪਹਿਲਾਂ ਵੀ ਘਰ ਆ ਕੇ ਇਹਨਾਂ ਦੇ ਬੇਟੇ ਦਾ ਕਤਲ ਕੀਤਾ ਸੀ। ਪੁਲਿਸ ਨੂੰ ਫੌਰੀ ਐਕਸ਼ਨ ਜਿਹੜਾ ਲੈਣਾ ਚਾਹੀਦਾ, ਜ਼ਮਾਨਤ ਜਿਹੜੀ ਹੈਗੀ ਹੈ ਰੱਦ ਕਰਾ ਕੇ ਉਹਨੂੰ ਜੇਲ੍ਹ 'ਚ ਭੇਜਣਾ ਚਾਹੀਦਾ। ਉਹ ਸਮਾਜ ਦੇ ਵਿੱਚ ਰਹਿਣ ਦੇ ਕਾਬਲ ਨਹੀਂ ਹੈਗੇ ਉਹ ਲੋਕ। ਪਿੰਡ ਦੇ ਵਿੱਚ ਮੰਨ ਲਓ ਪਹਿਲਾਂ ਦੁਕਾਨ ਤੇ ਜਦੋਂ ਮਾਚਸ ਦੀ ਡੱਬੀ ਵੀ ਲੈਣ ਲੱਗੇ, ਉੱਥੇ ਵੀ ਇੱਕ ਮਿੰਟ ਨਿਕਲ ਲੱਗ ਗਿਆ, ਉੱਥੇ ਵੀ ਅਸਲਾ ਕੱਢ ਕੇ ਤਾਣ ਲੈਂਦੇ ਸੀ। ਮਤਲਬ ਇਸ ਤਰ੍ਹਾਂ ਦੇ ਸਣਕੀ ਕਿਸਮ ਦੇ ਜਿਹੜੇ ਹੈਗੇ ਆ ਉਹ ਬੰਦੇ ਆ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਵੀਹ ਸੌ ਸੋਲਾਂ ਦੀ ਗੱਲ, ਪਿੰਡ ਪੁਲੀ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਕੀਤਾ ਜਾਂਦਾ ਆ। ਮਾਪਿਆਂ ਦੇ ਇਕਲੌਤੇ ਪੁੱਤ ਦਾ ਜਿਹੜਾ ਕਤਲ ਕੀਤਾ ਜਾਂਦਾ। ਥੋੜੀ ਬਹੁਤੀ ਜਿਹੜੀ ਹੈਗੀ ਆ ਉਹ ਬਹਿਸ ਬਸਾਈ ਹੁੰਦੀ ਆ, ਉਸ ਤੋਂ ਬਾਅਦ ਸਿੱਧਿਆਂ ਘਰ ਦੇ ਵਿੱਚ ਆ ਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਆ। ਦੋਸ਼ੀਆਂ ਨੂੰ ਸਜ਼ਾ ਵੀ ਹੁੰਦੀ ਆ, ਜੇਲ੍ਹ ਦੇ ਵਿੱਚ ਦੋਸ਼ੀ ਜਾਂਦੇ ਨੇ, ਪਰ ਜਦੋਂ ਜ਼ਮਾਨਤ ਤੇ ਬਾਹਰ ਆਉਂਦੇ ਨੇ ਤਾਂ ਉਸ ਤੋਂ ਬਾਅਦ ਫਿਰ ਆਪਣਾ ਉਹੀ ਰਸੂਖ, ਆਪਣੀ ਉਹੀ ਜਿਹੜੀ ਹੈਗੀ ਧੌਂਸ ਜਮਾਉਣ ਦੀ ਕੋਸ਼ਿਸ਼ ਉਸ ਪਰਿਵਾਰ ਦੇ ਉੱਪਰ ਕਰਦੇ ਨੇ ਜਿਸ ਪਰਿਵਾਰ ਦਾ ਜੀ ਵੀਹ ਸੌ ਸੋਲਾਂ ਦੇ ਵਿੱਚ ਚਲਾ ਜਾਂਦਾ ਆ। ਇਸ ਮਾਮਲੇ ਦੇ ਵਿੱਚ ਅੱਜ ਪਰਿਵਾਰ ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਥੇਬੰਦੀ ਦੇ ਜਿਹੜੇ ਹੈਗੇ ਨੇ ਆਗੂ, ਉਹ ਐਸਐਸਪੀ ਬਠਿੰਡਾ ਨੂੰ ਮਿਲਦੇ ਨੇ। ਕੀ ਗੱਲਬਾਤ ਹੋਈ, ਕੀ ਮਾਮਲਾ, ਇਸ ਦੇ ਉੱਪਰ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ, ਗੱਲਬਾਤ ਕਰਾਂਗੇ। ਰਜਿੰਦਰ ਬਾਈ, ਸਭ ਤੋਂ ਪਹਿਲਾਂ ਸਵਾਗਤ rmb television ਤੇ।
ਹਾਂ, ਸ਼ੁਕਰੀਆ ਬਾਈ ਜੀ ਬਹੁਤ।
ਬਾਈ ਜੀ, ਪਹਿਲਾਂ ਮਾਮਲੇ ਤੋਂ ਜ਼ਰੂਰ ਜਾਣੂ ਕਰਵਾ ਦਿਓ, ਕੀ ਮਾਮਲਾ ਹੈ?
ਬਾਈ ਜੀ, ਇਹ ਸਾਡੇ ਪੂਲੀ ਪਿੰਡ ਦੇ ਜਿਹੜੀ ਇਕਾਈ ਆ ਕਿਰਤੀ ਕਿਸਾਨ ਯੂਨੀਅਨ ਦੀ, ਉਹਦੇ ਪ੍ਰਧਾਨ ਨੇ ਸੰਤੋਖ ਸਿੰਘ ਜੀ। ਇਹਨਾਂ ਦਾ ਇਕਲੌਤਾ ਬੇਟਾ ਸੀਗਾ ਬਾਈ ਸਾਲ ਦਾ, ਤੇ ਉਹ ਹਾਕੀ ਦਾ ਵਧੀਆ ਪਲੇਅਰ ਸੀ, ਹਾਕੀ ਖੇਡਦੇ ਸੀ। ਤਾਂ ਜਿਵੇਂ ਹਾਕੀ ਗਰਾਊਂਡ ਦੇ ਵਿੱਚ ਕੋਈ ਬੰਦੇ ਆ ਜਾਂਦੇ, ਕੋਈ ਨਸ਼ਾ ਕਰਨ ਵਾਲੇ ਜਾਂ ਉਸ ਤਰ੍ਹਾਂ ਦੀਆਂ ਹਰਕਤਾਂ ਕਰਨ ਵਾਲੇ, ਤਾਂ ਇਹਨਾਂ ਨੇ ਉਹਨੂੰ ਜਿਹੜਾ ਸੀਗਾ ਉਹ ਟੋਕਿਆ ਵੀ, ਤਾਂ ਉਹਨਾਂ ਨੇ ਮਤਲਬ ਜਿਹੜੀ ਖੁੰਦਕ ਰੱਖੀ, ਇੱਕ ਵਾਰੀ ਥੋੜਾ ਜਿਹਾ ਹੱਥੋਂ ਪਾਈ ਵੀ ਹੋਏ। ਚਲੋ ਇਸੀ ਗੱਲ ਨੂੰ ਇਹਨਾਂ ਨੇ ਲੱਗਿਆ ਵੀ ਵੀ ਆਮ ਗੱਲ ਹੈਗੀ ਆ, ਪਰ ਉਹਨਾਂ ਨੇ ਖੁੰਦਕ ਰੱਖੀ ਔਰ ਕਾਫੀ ਸਮੇਂ ਬਾਅਦ, ਮਤਲਬ ਤਿੰਨ ਚਾਰ ਸਾਲ ਬਾਅਦ ਜਿਵੇਂ ਕਹਿੰਦੇ ਮਨ 'ਚ ਖੁੰਦਕ ਰੱਖੀ, ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦੇ ਘਰ ਆ ਕੇ ਯਾਨੀ ਕਿ ਗੇਟ ਖੜਕਾਇਆ, ਤੋਂ ਇਹਨਾਂ ਨੇ ਜਦੋਂ ਜਾ ਕੇ ਬੂਹਾ ਖੋਲ੍ਹਿਆ ਤੇ ਇਹਨਾਂ ਦੇ ਬੇਟੇ ਨੇ ਤੇ ਉਹਨਾਂ ਨੇ ਜਿਹੜਾ ਸੀਗਾ ਸਿੱਧੀ ਜਿਹੜੀ ਸੀ ਗੋਲੀ ਮਾਰਤੀ, ਜਿਸ ਕਰਕੇ ਇਹਨਾਂ ਦੇ ਬਾਈ ਸਾਲਾਂ ਦਾ ਜਿਹੜਾ ਨੌਜਵਾਨ ਪੁੱਤ ਸੀ ਉਹਦੀ ਥਾਂ ਤੇ ਜਿਹੜੀ ਸੀ ਉਹ ਮੌਤ ਹੋ ਗਈ। ਇਕਲੌਤਾ ਬੇਟਾ ਸੀ ਇਹਨਾਂ ਦਾ। ਤਾਂ ਤਿੰਨ ਸੌ ਦੋ ਦੇ ਤਹਿਤ ਜਾਂ ਹੋਰ ਉਹਨਾਂ ਤੇ ਚਾਰ ਸੌ ਬਵੰਜਾ ਤੇ ਜਿਹੜਾ ਸੀ ਪਰਚਾ ਸੀ ਉਹ ਥਾਣੇ ਨਥਾਣੇ ਦੇ ਵਿੱਚ ਜਿਹੜਾ ਸੀ ਉਹ ਦੋ ਹਜ਼ਾਰ ਸੋਲਾਂ ਚ ਹੋ ਗਿਆ ਤੇ ਕੇਸ ਚੱਲਿਆ ਔਰ ਮਾਨਯੋਗ ਅਦਾਲਤ ਨੇ ਜਿਹੜੀ ਸੀ ਉਮਰ ਕੈਦ ਦੀ ਸਜ਼ਾ ਉਹਨਾਂ ਦੋਨਾਂ ਪਿਓ ਪੁੱਤਾਂ ਨੂੰ ਜਿਨ੍ਹਾਂ ਨੇ ਘਰੇ ਆ ਕੇ ਗੋਲੀ ਮਾਰੀ ਸੀ ਉਹ ਜਿਹੜੀ ਸੀ ਉਹ ਹੋ ਗਈ। ਉਸ ਤੋਂ ਬਾਅਦ ਵੀ ਉਹ ਜਦੋਂ ਵੀ ਛੁੱਟੀ ਤੇ ਆਉਂਦੇ ਸੀਗੇ ਉਹ ਇਹਨਾਂ ਨੂੰ ਟਾਰਗੇਟ ਕਰਨ ਦੀ ਜਿਹੜੀ ਸੀ ਕੋਸ਼ਿਸ਼ ਕਰਦੇ ਰਹੇ, ਕਿਉਂਕਿ ਉਹ ਇਹਨਾਂ ਦੇ ਨਾਲ ਜਦੋਂ ਰਾਜੀਨਾਮਾ ਕਰਨਾ ਚਾਹੁੰਦੇ ਸੀਗੇ, ਪਹਿਲਾਂ ਪਿੰਡ 'ਚ ਜ਼ਮੀਨ ਉਹਨਾਂ ਕੋਲ ਚੰਗੀ ਸੀ, ਉਹਨੂੰ ਐ ਸੀ ਵੀ ਪੈਸੇ ਦੇ ਕਿਹੜਾ ਸੀਗਾ ਜਾਂ ਜ਼ਮੀਨ ਦੇ ਕੇ ਰਾਜੀਨਾਮਾ ਕਰ ਲਈਏ, ਪਰ ਇਹਨਾਂ ਨੇ ਕਿਹਾ ਵੀ ਨਹੀਂ, ਮੈਂ ਆਪਣੇ ਮੇਰੇ ਨੌਜਵਾਨ ਇਕਲੌਤੇ ਪੁੱਤ ਦਾ ਕਤਲ ਹੋਇਆ ਹੈਗਾ ਵੀ ਮੈਂ ਤੁਹਾਡੇ ਨਾਲ ਕੋਈ ਰਾਜੀਨਾਮਾ ਨਹੀਂ ਕਰਨਾ। ਇਹਨਾਂ ਨੇ ਰਾਜੀਨਾਮਾ ਨਹੀਂ ਕੀਤਾ ਔਰ ਉਹਨਾਂ ਦੋਸ਼ੀਆਂ ਨੂੰ ਜਿਹੜੀ ਸੀ ਸਜ਼ਾ ਦਵਾਈ, ਉਮਰ ਕੈਦ ਦੀ ਸਜ਼ਾ ਹੋਈ। ਹੁਣ ਜਦੋਂ ਉਹ ਆਏ ਹੈਗੇ ਆਪਣੇ ਉਹਦਾ ਲੜਕਾ ਜਿਹੜਾ ਹੈਗਾ ਉਹ ਪੱਕੀ ਬੇਲ ਤੇ ਆਇਆ ਤੇ ਉਹ ਗੰਡਾਸਾ ਲੈ ਕੇ ਤੇ ਇਹਨਾਂ ਦੇ ਘਰ ਦੇ ਸਾਹਮਣੇ ਦੇ ਜਿਹੜੇ ਹੈਗੇ ਗੇੜੇ ਕੱਢ ਰਿਹਾ ਹੈਗਾ। ਪਹਿਲਾਂ ਵੀ ਘਰ ਆ ਕੇ ਇਹਨਾਂ ਦੇ ਬੇਟੇ ਦਾ ਕਤਲ ਕੀਤਾ ਸੀ, ਹੁਣ ਵੀ ਮਤਲਬ ਘਰ ਦੇ ਸਾਹਮਣੇ ਜਿਹੜਾ ਗੇੜੇ ਹੈਗੇ ਕੱਢ ਰਿਹਾ। ਤੋਂ ਇਹਦੇ ਬਾਬਤ ਇਹਨਾਂ ਨੇ ਕੁਝ ਦਿਨ ਪਹਿਲਾਂ ਥਾਣੇ ਨਥਾਣੇ ਜਿਹੜੀ ਦਰਖਾਸਤ ਦਿੱਤੀ ਸੀਗੀ, ਪਰ ਉਹ ਕੁਝ ਕੁ ਪਿੰਡ ਦੇ ਬੰਦੇ ਜਿਹੜੇ ਉਹਨਾਂ ਦੇ ਹਮਾਇਤੀ ਆ, ਉਹਨਾਂ ਦੇ ਕਹਿਣ ਤੇ ਜਿਹੜਾ ਮਾਮਲਾ ਸੀਗਾ ਉਹ ਇਦਾਂ ਜਿਹੜਾ ਟਾਲ ਦਿੱਤਾ ਗਿਆ। ਤੋਂ ਇਹਨਾਂ ਨੇ ਜਦੋਂ ਕਿਰਤੀ ਕਿਸਾਨ ਯੂਨੀਅਨ ਵਾਲੇ, ਕਿਉਂਕਿ ਸਾਡੇ ਨਾਲ ਜੁੜੇ ਹੋਏ ਸਾਥੀਆਂ ਨੇ ਮਸਲਾ ਉਠਾਇਆ ਤੇ ਇਸ ਮਾਮਲੇ 'ਚ ਅਸੀਂ ਐਸਐਸਪੀ ਬਠਿੰਡਾ ਨੂੰ ਅੱਜ ਅਸੀਂ ਜਿਹੜੇ ਹੈਗੇ ਮਿਲੇ ਆ ਤੇ ਵੀ ਇਹ ਜਿਹੜਾ ਹੈਗਾ ਮਾਮਲਾ ਸੀਰੀਅਸ ਹੈ, ਇੱਕ ਪਰਿਵਾਰ ਦੇ ਨੌਜਵਾਨ ਪੁੱਤ ਦਾ ਕਤਲ ਹੋ ਚੁੱਕਾ, ਘਰ ਦੇ ਵਿੱਚ ਇਹ ਨੇ, ਇਹਨਾਂ ਦੀ ਵਾਈਫ ਆ ਉਹ ਵੀ ਬਿਮਾਰ ਨੇ ਤੇ ਇਹਨਾਂ ਦੀ ਬਜ਼ੁਰਗ ਮਾਤਾ ਹੈਗੀ, ਘਰ ਦੇ ਵਿੱਚ ਹੋਰ ਕੋਈ ਮੇਲ ਮੈਂਬਰ ਨਹੀਂ, ਇਕੱਲੇ ਹੀ ਆ ਜਿਹੜੇ ਹੈਗੇ ਆ ਖੇਤੀ ਕਰਦੇ ਆ। ਤੋਂ ਖੇਤੀ ਦਾ ਕੰਮ ਤਾਂ ਦਿਨ ਰਾਤ ਚੱਲਦਾ, ਰਾਤ ਬਰਾਤੇ ਖੇਤ ਵੀ ਜਾਣਾ ਹੁੰਦਾ ਹੈਗਾ ਤੇ ਪਿੰਡ 'ਚ ਕੋਈ ਬੰਦਾ ਇਹਨਾਂ ਨੂੰ ਜਿਹੜੀ ਹੈਗੀ ਆ ਇਹਨਾਂ ਦੀ ਜਾਨ ਦੇ ਵਾਸਤੇ ਖਤਰਾ ਬਣਿਆ ਹੋਇਆ ਹੈਗਾ। ਤੋਂ ਇਹ ਲਾਅ ਐਂਡ ਆਰਡਰ ਜਿਹੜਾ ਹੈਗਾ, ਯਾਨੀ ਕਿ ਜਿਹਨਾਂ ਦੀ ਜਾਨ ਦੀ ਹਿਫਾਜ਼ਤ ਕਰਨੀ ਹੈਗੀ ਆ, ਤਾਂ ਉਹ ਤਾਂ ਪੁਲਿਸ ਨੇ ਦੇਖਣਾ ਨਾ। ਉਸ ਮਾਮਲੇ 'ਚ ਐਸਐਸਪੀ ਬਠਿੰਡਾ ਨੂੰ ਅਸੀਂ ਮਿਲੇ ਆ, ਉਹਨਾਂ ਨੇ ਭੁੱਚੋ ਮੰਡੀ ਦੇ ਡੀਐਸਪੀ ਦੀ ਜਿਹੜੀ ਡਿਊਟੀ ਹੈਗੀ ਆ ਲਗਾਈ ਆ ਕਿ ਦਸ ਦਿਨਾਂ ਦੇ ਵਿੱਚ ਵਿੱਚ ਜਿਹੜੀ ਹੈਗੀ ਇਹਦੇ ਤੇ ਉਹ ਕਾਰਵਾਈ ਜਿਹੜੀ ਕਰਨਗੇ। ਤਾਂ ਅਸੀਂ ਦੇਖਦੇ ਹਾਂ ਕੀ ਇਹ ਜੀ ਕਾਰਵਾਈ ਜਿਹੜੀ ਹੈਗੀ ਉਹ ਕਰਦੇ ਹੈਗੇ ਆ।
ਇਸ ਤਰ੍ਹਾਂ ਤਾਂ ਫਿਰ ਇਹ ਵੀ ਹੈ ਨਾ ਕਿ ਜਿਵੇਂ ਤੁਸੀਂ ਗੱਲ ਕਰੇ ਕਿ ਜਾਨ ਨੂੰ ਸਿੱਧਮ ਸਿੱਧਾ ਖਤਰਾ ਜਾਂ ਫਿਰ ਸਿੱਧਮ ਸਿੱਧਾ ਧਮਕਾਉਣ ਦੀ ਜਾਂ ਧੌਂਸ ਜਮਾਉਣ ਦੀ ਕੋਸ਼ਿਸ਼ ਹੈ, ਜੇਕਰ ਜਿਵੇਂ ਤੁਸੀਂ ਕਿਹਾ ਕਿ ਗੰਡਾਸਿਆਂ ਦੇ ਨਾਲ ਆ ਕੇ ਘਰ ਦੇ ਬਾਹਰ ਆਉਂਦੇ ਨੇ, ਗਲੀ ਦੇ ਵਿੱਚ ਆਉਂਦੇ ਨੇ।
ਹੂੰ ਬਿਲਕੁਲ ਜੀ, ਉਹ ਤਾਂ ਹੁਣ ਅਸੀਂ ਤਾਂ ਕਹਿੰਦੇ ਕਿ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਮਤਲਬ ਉਹ ਇਸ ਤਰ੍ਹਾਂ ਦਾ ਮਾਰਖੋਰਾ ਪਰਿਵਾਰ ਸੀਗਾ ਕਿ ਪਿੰਡ ਦੇ ਵਿੱਚ ਮੰਨ ਲਓ ਪਹਿਲਾਂ ਦੁਕਾਨ ਤੇ ਜਦੋਂ ਮਾਚਸ ਦੀ ਡੱਬੀ ਵੀ ਲੈਣ ਲੱਗੇ ਉੱਥੇ ਵੀ ਇੱਕ ਮਿੰਟ ਨਿਕਲ ਲੱਗ ਗਿਆ, ਉੱਥੇ ਵੀ ਅਸਲਾ ਕੱਢ ਕੇ ਤਾਣ ਲੈਂਦੇ ਸੀਗੇ। ਮਤਲਬ ਇਸ ਤਰ੍ਹਾਂ ਦੇ ਸਣਕੀ ਕਿਸਮ ਦੇ ਜਿਹੜੇ ਹੈਗੇ ਆ ਉਹ ਬੰਦੇ ਆ। ਕਿਸੇ ਬੰਦੇ ਨੇ ਉਹਨਾਂ ਨੂੰ ਕਹਿਤਾ ਵੀ ਤੁਹਾਡੇ ਬਾਰੇ ਬੰਦਾ ਉਹ ਫਲਾਣੀ ਗੱਲ ਕਰਦਾ ਸੀਗਾ, ਉਹ ਰਾਂਦ ਪਾਉਣ ਨੂੰ ਜਿਹੜੇ ਸੀਗੇ ਤਿਆਰ ਹੋ ਜਾਂਦੇ ਆ। ਤੋਂ ਇਸ ਤਰ੍ਹਾਂ ਦੇ ਬੰਦੇ ਜਿਨ੍ਹਾਂ ਨੇ ਪਹਿਲਾਂ ਕਤਲ ਕਰਕੇ ਇੰਨੇ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੈਠੇ ਹੈਗੇ ਆ ਤੇ ਆ ਵੀ ਪਹਿਲਾਂ ਤੁਹਾਡੀ ਵੀ ਤੁਸੀਂ ਜੇਲ੍ਹ 'ਚ ਬੈਠੇ ਹੋ, ਤੁਹਾਡੀ ਜ਼ਿੰਦਗੀ ਉੱਥੇ ਲੰਘਣੀ ਹੈਗੀ ਆ, ਹੁਣ ਤੇ ਜ਼ਮਾਨਤ ਮਿਲੀ ਹੈਗੀ ਆ, ਆ ਕੇ ਤੁਸੀਂ ਫੇਰ ਪਹਿਲਾਂ ਉਹਨਾਂ ਦੇ ਨੌਜਵਾਨ ਪੁੱਤ ਦਾ ਕਤਲ ਕਰਤਾ ਹੈਗਾ, ਫੇਰ ਉਹਨਾਂ ਦੇ ਘਰ ਦੇ ਸਾਹਮਣੇ ਗੇੜੇ ਮਾਰਦੇ ਹੈਗੇ ਆ। ਤੋਂ ਇਸ ਤਰ੍ਹਾਂ ਦੇ ਜਿਹੜੇ ਬੰਦੇ ਇਹ ਨਾਰਮਲ ਬੰਦੇ ਨਹੀਂ ਹੈਗੇਗੇ। ਤੋਂ ਇਹਨਾਂ ਨੂੰ ਜੇ ਕੋਈ ਪੁਲਿਸ ਕਵੇ ਵੀ ਅਸੀਂ ਬੁਲਾ ਕੇ ਘੂਰਤਾ, ਜਿਹੜੇ ਬੰਦਿਆਂ ਨੂੰ ਕਤਲ ਕਰਨ ਤੇ ਵੀ ਪਰਵਾਹ ਨਹੀਂ ਹੈਗੀਗੀ, ਉਹਨਾਂ ਦਾ ਇੱਦਾਂ ਸਮਾਜ ਦੇ ਵਿੱਚ ਰਹਿਣਾ ਜਾਂ ਜੇਲ੍ਹ ਤੋਂ ਬਾਹਰ ਆਉਣਾ, ਉਹਨਾਂ ਦੀ ਜ਼ਮਾਨਤ ਹੋਣੀ ਹੈ ਕਿਸੇ ਵੀ ਤਰੀਕੇ ਨਾਲ ਵਾਜਬ ਨਹੀਂ।
ਅਸੀਂ ਚਾਹੁੰਦੇ ਆ ਕਿ ਉਹਨਾਂ ਦੀ ਜਿਹੜੀ ਕਾਰਵਾਈ ਹੋਵੇ ਔਰ ਉਹਨਾਂ ਦੀ ਜਿਹੜੀ ਜ਼ਮਾਨਤ ਹੈਗੀ ਆ ਉਹ ਬਠਿੰਡਾ ਪੁਲਿਸ ਜਿਹੜੀ ਆ ਰੱਦ ਕਰਵਾਵੇ, ਤੋਂ ਪਹਿਲਾਂ ਤਰ੍ਹਾਂ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਰਹਿਣ। ਜਦ ਕਿ ਜੇ ਉਹ ਪਿੰਡ ਦੇ ਵਿੱਚ ਆਉਂਦੇ ਹੈਗੇ ਆ ਤਾਂ ਯਕੀਨਨ ਤੌਰ ਤੇ ਬਲਤੇਜ ਸਿੰਘ ਹੋਰਾਂ ਦਾ, ਸੰਤੋਖ ਸਿੰਘ ਹੋਰਾਂ ਦਾ ਜਿਹੜਾ ਹੈਗਾ ਉਹ ਨੁਕਸਾਨ ਆ ਉਹ ਕਰਨਗੇ। ਇਹੀ ਸਾਡੀ ਅੱਜ ਜਿਹੜੀ ਮੰਗ ਸੀ, ਇਸ ਮੰਗ ਨੂੰ ਲੈ ਕੇ ਅਸੀਂ ਐਸਐਸਪੀ ਬਠਿੰਡਾ ਨੂੰ ਅਸੀਂ ਅੱਜ ਜਿਹੜੇ ਆ ਮਿਲੇ ਹੈਗੇ।
ਬਾਈ ਜੀ, ਥੋੜਾ ਜ਼ਰੂਰ ਦੱਸ ਦਿਓ ਕਿ ਮਾਮਲਾ ਜਿ- ਜਿਵੇਂ ਬਾਈ ਹੋਰਾਂ ਨੇ ਹਾਲਾਂਕਿ ਥੋੜਾ ਦੱਸਿਆ, ਪਰ ਚਾਨਣਾ ਜ਼ਰੂਰ ਪਾ ਦਿਓ ਕਿ ਕਿਸ ਤਰ੍ਹਾਂ ਨੂੰ ਕੋਈ ਥੋੜੀ ਮੋਟੀ ਬਹਿਸ ਹੁੰਦੀ ਹੈ, ਕੀ ਮਾਮਲਾ ਹੁੰਦਾ ਹੈ?
ਕੋਈ ਬਹਿਸ ਨਹੀਂ ਹੋਈ ਜੀ, ਬਸ ਬੇਟਾ ਮੇਰਾ ਹਾਕੀ ਦਾ ਖਿਡਾਰੀ ਸੀਗਾ ਬਹੁਤ ਵਧੀਆ, ਡੇਲੀ ਉਹਨੇ ਗੇਮ ਲਾਉਣੀ ਸੀ ਚਾਰ ਵਜੇ। ਇਹ ਉੱਥੇ ਗਰਾਊਂਡ 'ਚ ਗਏ, ਮਤਲਬ ਕਿਸੇ ਬੱਚੇ ਹੋਰ ਨਾਲ ਮਾੜਾ ਮੋਟਾ ਸੀਗਾ ਜਦ ਜਾਈ, ਉਹਦਾ ਉਹ ਸਪੋਰਟਰ ਬਣ ਕੇ ਗਿਆ ਸੀ ਜਿਹੜਾ ਬੰਦਰ ਆ ਹੁਣ, ਤੇ ਇਹਨੇ ਜਾ ਕੇ ਧੱਕਾ ਧੁੱਕਾ ਮਾਰਿਆ ਬੇਟੇ ਨੂੰ, ਮਾੜਾ ਮੋਟਾ ਕਿਹਾ, ਉਹਨੇ ਲੱਫੜ ਮਾਰਿਆ। ਘਰ ਆ ਗਏ, ਲਾਂਭਾ ਦੇਣ, ਮੈਂ ਆਪਦੇ ਬੇਟੇ ਦੋ ਥੱਪੜ ਹੀ ਮਾਰੇ ਉਹਨਾਂ ਕੋਲ ਖੜਾ ਕੇ ਵੀ ਇਹ ਗੱਲ ਆਪਾਂ ਨਿਬੇੜ ਦਈਏ ਇੱਥੇ ਹੀ। ਤੇ ਬੇਟਾ ਮੈਨੂੰ ਮੈਨੂੰ ਕਹਿੰਦਾ ਮੇਰਾ ਕਸੂਰ ਨਹੀਂ, ਮੈਂ ਮੈਨੂੰ ਪਤਾ ਤੇਰਾ ਕਸੂਰ ਨਹੀਂ, ਪਰ ਆਪਾਂ ਗੱਲ ਵਧਾਉਣੀ ਨਹੀਂ ਗੀ ਇਹ। ਉਦੋਂ ਬਾਅਦ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ। ਕਾਫੀ ਟਾਈਮ ਬਾਅਦ ਇਹ ਆਉਂਦੇ ਆ ਪਿਓ ਪੁੱਤ। ਬੇਟਾ ਆਈਲੈਟਸ ਦਾ ਪੇਪਰ ਦੇ ਕੇ ਆਇਆ ਚੰਡੀਗੜ੍ਹ ਤੋਂ ਹੀ। ਸ਼ਾਮ ਨੂੰ ਪੰਜ ਵਜੇ ਤਾਂ ਆਈ ਆ, ਛੇ ਵਜੇ ਮੈਂ ਖੇਤੋਂ ਆਇਆ ਤੇ ਉਹਨੂੰ ਮਤਲਬ ਜੋ ਗੇਟ ਖੜਕਿਆ, ਗੇਟ ਖੋਲ੍ਹਿਆ ਬੇਟੇ ਨੇ ਜਾ ਕੇ, ਮੈਂ ਪਿੱਛੇ ਸੀਗਾ ਤੇ ਬਸ ਉਹਦੇ ਫਾਦਰ ਨੇ ਮਾਰਿਆ ਰਿਵਾਲਵਰ ਦਾ ਫਾਇਰ।
ਫਾਇਰ ਮਾਰਿਆ।
ਹਾਂਜੀ।
ਉਸ ਤੋਂ ਬਾਅਦ ਫਿਰ ਸਮਝੌਤੇ ਦੀਆਂ ਵੀ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ
ਬਹੁਤ ਹੋਈਆਂ ਜੀ, ਬਹੁਤ ਹੋਈਆਂ, ਡਰਾਇਆ ਧਮਕਾਇਆ ਗਿਆ। ਮੇਰੇ ਗੇਟ ਤੇ ਅਸਲੇ ਵਾਲੇ ਬੰਦੇ ਵੀ ਆਏ ਜੀ ਰਾਤ ਨੂੰ, ਤੇ ਚਲੋ ਮੈਂ ਅਸਲਾ ਲੈ ਲਿਆ ਸੀਗਾ ਟਾਈਮ ਨੂੰ ਦੇਖਦੇ ਹੋਏ ਤੇ ਮੈਂ ਫਾਇਰ ਕੀਤੇ ਤੇ ਉਹ ਭੱਜ ਗਏ। ਦੋ ਦਰਖਾਸਤਾਂ ਮੇਰੀਆਂ ਪਹਿਲਾਂ ਵੀ ਥਾਣੇ ਥਾਣੇ ਹੈਗੀਆਂ ਨੇ, ਉਹਨਾਂ ਦਾ ਹਜੇ ਮਤਲਬ ਕੋਈ ਸਾਰਥਕ ਹੱਲ ਨਹੀਂ ਸੀ, ਕੋਈ ਹੱਲ ਨਹੀਂ, ਜੋ ਪੁਲਿਸ ਹੀ ਨਹੀਂ ਸਾਥ ਦਿੰਦੀ ਸੀ ਉਦੋਂ ਮੇਰਾ। ਤੇ ਉਹ ਮਤਲਬ ਬੰਦੇ ਬੰਦੇ ਵਿੱਚ ਪੈ ਗਏ ਪੰਜ ਸੱਤ ਦਸ ਦਸ ਬਾਰਾਂ ਮੱਥੇ ਵਾਲੇ, ਉਹਨਾਂ ਨੇ ਨਿਬੇੜਤਾ ਸੀ ਇੱਕ ਵਾਰ। ਤੇ ਟਾਰਗੇਟ ਕਰਦੇ ਸੀ ਹਰ ਵਾਰ। ਹੁਣ ਤਾਂ ਜਮਾਂ ਹੀ।
ਹੁਣ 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 ਕਿਸ ਤਰ੍ਹਾਂ ਦਾ ਅ, ਮ, ਜਿਹੜੀਆਂ ਸਮੱਸਿਆ ਹੁਣ ਕੀ ਕੀ
ਹੁਣ ਸਮੱਸਿਆ ਇਹ ਹੈ ਜੀ, ਉਹ ਪੱਕੀ ਜ਼ਮਾਨਤ ਤੇ ਆ ਗਏ। ਇਹ ਨਹੀਂ ਪਤਾ ਵੀ ਇਕੱਲਾ ਬੇਟਾ ਆਇਆ ਕਿ ਪਿਓ ਆਇਆ, ਉਹ ਨਹੀਂ ਪਤਾ, ਪਰ ਬੇਟਾ ਉਹਦਾ ਪਿੰਡ 'ਚ ਗੰਡਾਸਾ ਚੱਕ ਕੇ ਨਾਲ ਬੰਦੇ ਲੈ ਕੇ ਇੱਕ ਦੋ ਤੇ ਡੇਲੀ ਘੁੰਮਦਾ।
ਤੁਹਾਡੀ ਗਲੀ ਦੇ ਵਿੱਚ?
ਹਾਂ, ਚੌਵੀ ਤਰੀਕ ਨੂੰ ਜੀ। ਉਹ ਉਹ ਨਾਲ ਦੀ ਨਾਲ ਮੈਂ ਥਾਣਾ ਐਸਐਚ ਨੂੰ ਫੋਨ ਕੀਤਾ, ਉਹਨਾਂ ਨੇ ਬੰ- ਫੋ ਭੇਜੇ ਫੋਰਸ ਉੱਥੋਂ, ਤੇ ਫੋਰਸ ਉਹਨਾਂ ਨੂੰ ਕਹਿ ਕੇ ਮੁੜ ਗਈ ਵੀ ਥਾਣੇ ਆ ਜਾਓ, ਨਾਲ ਨਹੀਂ ਲੈ ਗਏ ਵੀ ਤੁਸੀਂ ਕਰਦੇ ਫਿਰਦੇ ਹੋ।
ਕਹਿ ਕੇ ਮੁੜ ਗਏ।
ਹਾਂਜੀ। ਸੀਟ ਕੈਮਰੇ ਦਾ ਪਿੰਡ ਦੇ ਛੱਡੋ, ਉਹਨਾਂ ਦੇ ਖਲ ਖੁਦ ਘਰ ਦੇ ਚੈੱਕ ਕਰਾ ਲੈਣ, ਬਹੁਤ ਕੁਝ ਨਿਕਲੂਗਾ।
ਹੂੰ
ਉਹਨੇ ਘਰੇ ਖੁਦ ਕੈਮਰੇ ਲੱਗੇ ਹੋਏ ਆ ਵੱਡੇ, ਉੱਥੇ ਚੈੱਕ ਕਰਾਉਣ, ਉੱਥੇ ਵੀ ਨਿਕਲੂ ਸਾਰਾ ਕੁਝ ਜੇ ਕਰਾਉਣ।
ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਆ ਤੁਹਾਡੇ?
ਮੇਰੀ ਵਾਈਫ ਆ ਜੀ, ਬਿਮਾਰ ਆ ਗਈ ਉਹ ਵੀ। ਮਾਤਾ
ਉਹ ਉਹ ਹੋ ਜਾਂਦਾ ਮ, ਬੱਚੇ ਕਰਕੇ, ਕਿਉਂਕਿ ਇਕੱਲਾ ਇਕਲੌਤਾ ਪੁੱਤਰ।
ਇੱਕ ਮਾਤਾ ਜੀ ਬਸ, ਇੱਕ ਮੈਂ।
ਪੁੱਤਰ ਵੀ ਇਕਲੌਤਾ ਹੀ ਸੀ ਬਾਈ ਜੀ। ਤਾਂ ਹੁਣ ਤਾਂ ਇਹੀ ਹੈ ਕਿ ਪੁਲਿਸ ਨੂੰ ਦੇਖਣਾ ਮ, ਜਿਹੜਾ ਬਣਦਾ, ਕਿਉਂਕਿ ਮ, ਪ- ਪ- ਪਿਓ ਨੂੰ ਤਾਂ ਹਜੇ, ਕਿਉਂਕਿ ਹਾਲੇ ਆਪਾਂ ਵੀਹ ਸੌ ਸੋਲਾਂ ਦਾ, ਪਰ ਪਿਓ ਦੇ ਲਈ ਤਾਂ ਜ਼ਖਮ ਹਜੇ ਵੀ ਅੱਲਾ ਹੀ ਆ ਉਹ।
ਬਿਲਕੁਲ, ਦੱਸਿਆ ਜਿਵੇਂ ਕਿ ਹਾਕੀ ਦਾ ਪਲੇਅਰ ਸੀ, ਆਈਲੈਟਸ ਦਾ ਪੇਪਰ ਦੇ ਕੇ ਆਇਆ, ਇਕਲੌਤੀ ਔਲਾਦ ਸੀਗੀ ਤੇ ਜਿਸ ਤਰ੍ਹਾਂ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਔਰ ਉਹ ਫੇਰ ਆ ਕੇ ਇਸ ਤਰ੍ਹਾਂ ਦੀ ਗੁੰਡਾਗਰਦੀ ਕਰਨ ਤਾਂ ਪੁਲਿਸ ਨੂੰ ਫੌਰੀ ਐਕਸ਼ਨ ਜਿਹੜਾ ਲੈਣਾ ਚਾਹੀਦਾ। ਜ਼ਮਾਨਤ ਜਿਹੜੀ ਹੈਗੀ ਹੈ ਰੱਦ ਕਰਾ ਕੇ ਉਹਨੂੰ ਜੇਲ੍ਹ 'ਚ ਭੇਜਣਾ ਚਾਹੀਦਾ। ਉਹ ਸਮਾਜ ਦੇ ਵਿੱਚ ਰਹਿਣ ਦੇ ਕਾਬਲ ਨਹੀਂ ਹੈਗੇ ਉਹ ਲੋਕ। ਤੇ ਜੇ ਜੇ ਮਤਲਬ ਕੋਈ ਨਹੀਂ ਪਰਿਵਾਰ ਨੂੰ ਇਨਸਾਫ ਮਿਲਦਾ ਤੇ ਫਿਰ ਅਸੀਂ ਜਥੇਬੰਦੀ ਵੱਲੋਂ ਸੰਘਰਸ਼ ਕਰਨ ਵਾਸਤੇ ਜਿਹੜੇ ਹੈਗੇ ਮਜਬੂਰ ਹੋਵਾਂਗੇ।
ਤੁਸੀਂ ਜਥੇਬੰਦੀ ਜੀ ਜੀ ਜਥੇਬੰਦੀ ਵੱਲੋਂ ਫਿਰ ਇਹੀ ਮੰਗ ਕਰਦੇ ਹੋ ਕਿ ਉਹਨਾਂ ਦੀ ਜ਼ਮਾਨਤ ਰੱਦ ਕਰਵਾਈ ਜਾਵੇ?
ਬਿਲਕੁਲ ਜੀ, ਉਹਨਾਂ ਦੀ ਜ਼ਮਾਨਤ ਰੱਦ ਕੀਤੀ, ਜ਼ਮਾਨਤ ਜਿਹੜੀ ਹੈਗੀ ਆ ਰੱਦ ਕਰੇ ਪੁਲਿਸ। ਮਤਲਬ ਉਹਨਾਂ ਦੇ ਜਿਹੜਾ ਪਰਚਾ ਬਣਦਾ ਹੈਗਾ ਧਮਕੀਆਂ ਦੇਣ ਦਾ ਜਾਂ ਇਹਨਾਂ ਦੇ ਘਰ ਦੇ ਸਾਹਮਣੇ ਆ ਕੇ ਮਤਲਬ ਜਿਹੜਾ ਪਿੰਡ 'ਚ ਗੇੜੇ ਕੱਢਣ ਦਾ, ਜਾਨੋਂ ਮਾਰਨ ਦੀਆਂ ਜਿਹੜੇ ਧਮਕੀਆਂ ਦਿੱਤੀਆਂ ਜਾ ਰਹੀਆਂ, ਮਾਹੌਲ ਬਣਾਇਆ ਜਾ ਰਿਹਾ, ਠੀਕ ਆ। ਇੱਕ ਦਿਨ ਪਿੰਡ ਦੇ ਵਿੱਚ ਹੀ ਯਾਨੀ ਕਿ ਇੱਕ ਭੋਗ ਸੀਗਾ। ਹੁਣ ਜਦੋਂ ਪਿੰਡ 'ਚ ਆਉਂਦੇ ਉਹ ਹਰ ਥਾਂ ਤੇ ਕੋਈ ਪਿੰਡ ਪਿੰਡ 'ਚ ਸਾਂਝੀਆਂ ਥਾਵਾਂ ਤੇ ਜਾਂਦੇ ਨੇ ਤੇ ਪਿੰਡ 'ਚ ਰਹਿੰਦੇ ਨੇ, ਤੇ ਜਦੋਂ ਇਹਨਾਂ ਦੇ ਘਰ ਦੇ ਸਾਹਮਣੇ ਆ ਕੇ ਗੇੜੇ ਮਾਰਦੇ ਨੇ ਤੇ ਜਦੋਂ ਕਦੇ ਮੰਨ ਲਓ ਇਕੱਲੇ ਇਹ ਹੁਣ ਖੇਤੀ ਵੀ ਆਪਣੀ ਸਾਂਭਦੇ ਆ, ਇਕੱਲੇ ਹੀ ਹੈਗੇ ਨੇ, ਤੇ ਜਦੋਂ ਕਿਤੇ ਖੇਤ ਜਾਣਗੇ ਜਾਂ ਗਾਹੇ ਬਗਾਹੇ ਜੇ ਕਿਤੇ ਟੱਕਰਦੇ ਹੈਗੇ ਆ, ਠੀਕ ਆ, ਭਾਵੇਂ ਜਿੰਨਾ ਮਰਜ਼ੀ ਅਲਰਟ ਰਹਿਣ, ਠੀਕ ਆ, ਅਲਰਟ ਰਹਿਣ, ਜਿਹੜਾ ਹਮਲਾ ਕਰਨ ਵਾਲਾ ਬੰਦਾ ਹੁੰਦਾ ਉਹਦੇ ਕੋਲ ਤਾਂ ਪਹਿਲ ਹੁੰਦੀ ਆ, ਕਿਉਂਕਿ ਜਿਹਦੇ ਤੇ ਹਮਲਾ ਹੋਣਾ ਉਹਨੂੰ ਤਾਂ ਪਤਾ ਨਹੀਂ ਨਾ ਕਿ ਮੇਰੇ ਤੇ ਹਮਲਾ ਹੋਣਾ ਹੈਗਾ, ਹਮਲਾ ਕਰਨ ਵਾਲਾ ਤਾਂ ਤਿਆਰੀ 'ਚ ਹੁੰਦਾ ਹੈਗਾ। ਇਸ ਕਰਕੇ ਉਹ ਇਹਨਾਂ ਦਾ ਨੁਕਸਾਨ ਜਿਹੜਾ ਕਰ ਸਕਦਾ ਹੈਗਾ। ਤੇ ਇਸ ਕਰਕੇ ਅਸੀਂ ਚਾਹੁੰਦੇ ਕਿ ਉਹਦੀ ਜ਼ਮਾਨਤ ਜਿਹੜੀ ਹੈਗੀ ਹੈ ਫੌਰੀ ਰੱਦ ਹੋਵੇ। ਜੇ ਜ਼ਮਾਨਤ ਨਹੀਂ ਰੱਦ ਹੋਊਗੀ ਫਿਰ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਸ ਮਾਮਲੇ ਤੇ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵਾਂਗੇ। ਅਸੀਂ ਆਸ ਕਰਦੇ ਹਾਂ ਕਿ ਐਸਐਸਪੀ ਬਠਿੰਡਾ ਨੇ ਜਿਹੜਾ ਸਾਨੂੰ ਅੱਜ ਕਿਹਾ ਵੀ ਜਿਹੜੇ ਉਹਨਾਂ ਨੇ ਗੱਲ ਕਹੀ ਆ ਉਹਦੇ ਤੇ ਜ਼ਰੂਰ ਉਹ ਅਮਲ ਜਿਹੜਾ ਕਰਨਗੇ।
ਹਾਲਾਂਕਿ ਮਾਮਲਾ ਐਸਐਸਪੀ ਬਠਿੰਡਾ ਹੋਰਾਂ ਦੇ ਧਿਆਨ ਦੇ ਵਿੱਚ ਆ, ਉਹਨਾਂ ਨੇ ਡੀਐਸਪੀ ਭੁੱਚੋ ਦੀ ਜਿਹੜੀ ਡਿਊਟੀ ਜਿਹੜੀ ਆ ਉਹ ਜ਼ਰੂਰ ਲਾਈ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਕਿੰਨੀ ਕੁ ਪੁਲਿਸ ਇਸ ਕੰਮ ਦੇ ਵਿੱਚ ਮੁਸਤੈਦੀ ਜਿਹੜੀ ਆ ਉਹ ਦਿਖਾਉਂਦੀ ਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।
ਦੇਖੋ, ਹਾਲੇ ਮੇਰੇ ਕੋਲ ਦਰਖਾਸਤ ਅੱਜ ਆਈ ਹੈ, ਕੱਲ੍ਹ ਸਾਹਿਬ ਨੇ ਮਾਰਕ ਕੀਤੀ ਸੀ।
ਜੀ।
ਮੈਂ ਬੁਲਾਇਆ ਇੱਕ ਪਾਰਟੀ ਨੂੰ ਜਿਹੜੇ ਕੰਪਲੇਨੈਂਟ ਨੇ, ਉਹਨਾਂ ਦੀ ਗੱਲ ਸੁਣ ਕੇ ਜਿਹੜੀ ਜੋ ਵੀ ਯੋਗ ਕਾਰਵਾਈ ਲੀਗਲ ਹੋਏਗੀ ਆਪਾਂ ਕਰਾਂਗੇ ਵੈਰੀਫਾਈ ਕਰਕੇ।
ਜੀ। ਜੀ, ਓਕੇ, ਮਤਲਬ ਅੱਜ ਹੀ ਅੱਜ ਹੀ ਪਹੁੰਚੇ ਸਰ ਤੁਹਾਡੇ ਕੋਲ।
ਹਾਂਜੀ ਹਾਂਜੀ।